ਆ ਜਿਹੜੀ ਨਵੀਂ ਕੁਕੜੀਆਂ ਵਾਲੀ ਬਿਮਾਰੀ ਪਈ ਹੈ, ਜਿਹਦੇ ਵਿੱਚ ਪਤਾ ਹੀ ਕੋਈ ਨਹੀਂ ਲੱਗਦਾ ਕਿ ਸਵੇਰੇ ਕਿੱਥੇ ਤੇ ਸ਼ਾਮ ਨੂੰ ਕਿੱਥੇ। ਆ ਇੱਕ ਗੁਆਂਢੀ ਗਿਆ ਜੇ, ਉਹ ਗੋਲਡੀ ਜਿਹਾ ਛੋਟਾ ਜਿਹਾ ਮੁੰਡਾ ਇੱਕ ਯੂਨੀਵਰਸਿਟੀ ਚੋਂ ਨਿਕਲਿਆ, ਟਿਕਟ ਦੋ ਵਾਰ ਦੇਤੀ, ਐਮਐਲਏ ਬਣਾਤਾ, ਹਵਾ ਖਰਾਬ ਹੋ ਗਈ। ਮੈਂ ਅੱਜ ਤੁਹਾਡੀ ਪ੍ਰੈਸ ਕਾਨਫਰੰਸ, ਗਾਂਧੀ ਸਾਹਿਬ, ਇੱਥੇ ਪਹਿਲੇ ਪ੍ਰੈਸ ਨੂੰ ਦੱਸਿਆ ਕਿ ਇਹਦਾ ਸੌਦਾ ਹੋ ਗਿਆ ਜੇ ਆਪ ਨਾਲ। ਹੁਣ ਸੌਦਾ ਕੀ ਹੋਇਆ ਕਿ ਮੀਤ ਹੇਅਰ ਐਮਪੀ ਬਣ ਜਾਏਗਾ ਤਾਂ ਤੈਨੂੰ ਬਰਨਾਲੇ ਦੀ ਸੀਟ ਲੜਾ ਦਾਂਗੇ। ਇਹ ਉਹ ਸੌਦਾ ਜੇ ਜਿਸ ਇੱਕ ਵਿਚਾਰੇ ਜੱਟ ਨੇ ਕੀਤਾ, ਉਹਦੀ ਮੱਝ ਨਿਕਲ ਗਈ ਸੀ ਘਰੋਂ। ਉਹਨੂੰ ਕਿਸੇ ਸਿਆਣੇ ਬੰਦੇ ਨੇ ਰਾਏ ਦਿੱਤੀ ਕਿ ਪੁਲਿਸ ਦੇ ਜ਼ਰੀਏ ਤੇ ਇਹਨਾਂ ਤੋਂ ਤੇ ਆਸ ਉਮੀਦ ਲਾਹ ਦਿਓ, ਇਹਨਾਂ ਨੇ ਕੋਈ ਮੱਝ ਲੱਭ ਕੇ ਨਹੀਂ ਦੇਣੀ, ਬਹੁਤੀ ਤੇ ਤੁਹਾਨੂੰ ਪਤਾ ਹੈ ਚੋਰਾਂ ਨਾਲ ਹੀ ਰਲੇ ਹੁੰਦੇ ਨੇ। ਤੇ ਤੂੰ ਐ ਕਰ, ਪਹਿਲੇ ਤੇ ਜਾ ਕੇ ਕਿਤੇ ਗੁਰਦੁਆਰਾ ਸਾਹਿਬ ਦੇ ਅਰਦਾਸ ਅਰਦੂਸ ਕਰਾ। ਉਹਨਾਂ ਨੇ ਅਰਦਾਸ ਕਰਾਈ ਕਿ ਪੰਜ ਸੌ ਰੁਪਈਆ ਗੁਰੂ ਗ੍ਰੰਥ ਸਾਹਿਬ ਬਖਸ਼ਿਸ਼ ਕਰੋ, ਕਿਤੇ ਮੱਝ ਸਾਡੀ ਵਾਪਸ ਕਿਤੇ ਲੱਭ ਪਏ ਤੇ ਮੈਂ ਇੱਥੇ ਮੱਥਾ ਟੇਕ ਕੇ ਜਾਊਂਗਾ। ਹਫ਼ਤਾ ਕੁ ਟੱਪਿਆ, ਉਹ ਮੱਝ ਅਜੇ ਵੀ ਨਾ ਲੱਭੀ। ਫੇਰ ਮੰਦਰ ਨੂੰ ਤੁਰ ਪਿਆ, ਉੱਥੇ ਜਾ ਕੇ ਪੰਜ ਸੌ ਰੁਪਏ ਦਾ ਵਾਅਦਾ ਕਰ ਦਿੱਤਾ ਕਿ ਜੇ ਮੱਝ ਲੱਭੇਗੀ ਤੇ ਪੰਜ ਸੌ ਰੁਪਈਆ ਵਾਰ ਕੇ ਜਾਊਂ। ਫਿਰ ਮਸਜਿਦ ਨੂੰ ਤੁਰ ਪਿਆ, ਫਿਰ ਗਿਰਜਾ ਘਰ ਨੂੰ ਤੁਰ ਪਿਆ। ਜਿੱਦਣ ਗਿਰਜਾ ਘਰ ਮੱਥਾ ਟੇਕਣ ਲੱਗਾ ਤੇ ਜਿਹੜਾ ਉਹਦਾ ਯਾਰ ਸੀ ਸਿਆਣਾ ਜਿਹਾ ਗਾਂਧੀ ਸਾਹਿਬ, ਸੋਹਣ ਸਿੰਘ ਉਹਦਾ ਨਾਮ ਸੀ, ਉਹ ਸੋਹਣ ਸਿੰਘ ਕਹਿੰਦਾ, ਕਾਕਾ, ਪੰਦਰਾਂ ਸੌ ਦੀ ਮੱਝ ਸੀ ਤੇ ਦੋ ਹਜ਼ਾਰ ਤੱਕ ਤੇ ਆਪਾਂ ਇੱਥੇ ਮੱਥਾ ਟੇਕ ਚੱਲੇ। ਉਹ ਕਹਿੰਦਾ, ਮੱਝ ਦੇ ਸਿੰਘਾਂ ਨੂੰ ਤੇ ਹੱਥ ਪੈਣ ਲੈਂਦੇ, ਮੈਂ ਕੀ ਦੇਣਾ ਇਹਨਾਂ ਨੂੰ? ਉਹ ਇਹਨਾਂ ਕੋਲੋਂ ਕੀ ਲੱਭਦੇ ਹੋ ਸਾਰਿਆਂ ਨੂੰ? ਉਹ ਗੁਜ਼ਾਰਿਸ਼ ਮੇਰੀ ਇਹਦੀ ਹੈ, ਆਹ ਵੇਖੋ ਬੰਦੇ ਬੈਠੇ ਜਿਹੜਾ ਵਿਕਾਊ ਨਹੀਂ।